ਰੂਹ ਕੰਬਾ ਦੇਣ ਵਾਲੀ ਵਾਰਦਾਤ ਆਈ ਸਾਹਮਣੇ। ਕਤੂਰੇ ਨੂੰ ਲੈ ਕੇ ਘਰ ਵਿੱਚ ਵਿਛਾ ਦਿੱਤੀਆਂ ਲਾਸ਼ਾਂ, ਪਿਓ ਪੁੱਤ ਨੂੰ ਉਤਾਰ ਦਿੱਤਾ ਮੌਤ ਦੇ ਘਾਟ। ਜੀ ਹਾਂ, ਇੱਕ ਕਤੂਰੇ ਦੇ ਲੈਣ ਦੇਣ ਨੂੰ ਲੈ ਕੇ ਡਬਲ ਮਰਡਰ ਹੋਣ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਇੱਕ ਪਿਓ ਪੁੱਤ ਨੂੰ ਘਰ ਦੇ ਵਿੱਚ ਦਾਖਲ ਹੋ ਕੇ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਬਾਅਦ ਘਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ ਤੇ ਪੂਰੇ ਪਿੰਡ ਦੇ ਵਿੱਚ ਮਾਤਮ ਪਸਰ ਗਿਆ। ਕਤਲ ਦੀ ਇਹ ਰੌਂਗਟੇ ਖੜੇ ਕਰ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ ਬਠਿੰਡਾ ਜ਼ਿਲ੍ਹੇ ਦੇ ਪਿੰਡ ਨਿਹਾਲ ਸਿੰਘ ਵਾਲਾ ਤੋਂ। ਜਾਣਕਾਰੀ ਮੁਤਾਬਿਕ ਪੀੜਤ ਪਰਿਵਾਰ ਵੱਲੋਂ ਕਿਸੇ ਸ਼ਖਸ ਤੋਂ ਕਤੂਰਾ ਲਿਆਂਦਾ ਗਿਆ ਸੀ ਤੇ ਜਿਸ ਸ਼ਖਸ ਤੋਂ ਇਹ ਕਤੂਰਾ ਲਿਆਂਦਾ ਗਿਆ ਸੀ, ਉਸ ਵੱਲੋਂ ਪਿੰਡ ਦੇ ਹੀ ਕੁਝ ਹੋਰ ਲੋਕਾਂ ਨੂੰ ਵੀ ਕਤੂਰਾ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਦੂਜੀ ਧਿਰ ਦੇ ਲੋਕ ਹਥਿਆਰ ਲੈ ਕੇ ਪੀੜਤ ਪਰਿਵਾਰ ਦੇ ਘਰ ਦੇ ਵਿੱਚ ਦਾਖਲ ਹੋ ਗਏ ਤੇ ਉਹਨਾਂ ਤੋਂ ਕਤੂਰੇ ਦੀ ਮੰਗ ਕੀਤੀ, ਪਰ ਪੀੜਤ ਪਰਿਵਾਰ ਨੇ ਕਤੂਰਾ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਨੂੰ ਲੈ ਕੇ ਦੋਵਾਂ ਧਿਰਾਂ ਦਰਮਿਆਨ ਤਕਰਾਰਬਾਜ਼ੀ ਹੋਈ। ਵੇਖਦੇ ਹੀ ਵੇਖਦੇ ਦੂਜੀ ਧਿਰ ਦੇ ਲੋਕਾਂ ਨੇ ਪੀੜਤ ਪਰਿਵਾਰ ਤੇ ਜਾਨਲੇਵਾ ਹਮਲਾ ਕਰ ਦਿੱਤਾ ਤੇ ਬਦਮਾਸ਼ਾਂ ਵੱਲੋਂ ਘੜੀਸ ਘੜੀਸ ਕੇ ਪਿਓ ਪੁੱਤ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਇੰਨੀ ਬੇਰਹਿਮੀ ਦੇ ਨਾਲ ਜਾਨਵਰਾਂ ਵਾਂਗ ਕੀਤੀ ਗਈ ਕਿ ਪਿਓ ਪੁੱਤ ਦੀ ਤੜਫ ਤੜਫ ਕੇ ਹੀ ਮੌਤ ਹੋ ਗਈ। ਇੱਥੇ ਹੀ ਬਸ ਨਹੀਂ, ਪਿਓ ਪੁੱਤ ਨੂੰ ਮਾਰਨ ਤੋਂ ਬਾਅਦ ਬਦਮਾਸ਼ਾਂ ਨੇ ਪੀੜਤ ਪਰਿਵਾਰ ਦੇ ਘਰ ਦੀ ਬਜ਼ੁਰਗ ਔਰਤ ਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਉਸ ਨੂੰ ਵੀ ਗੰਭੀਰ ਜ਼ਖਮੀ ਕਰਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ, ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਕਿਤੇ ਕੋਈ ਮੀਤ ਦਾ ਮੁੰਡਾ ਗਾ
ਅੱਛਾ ਜੀ।
ਨਾ ਉਹਦੇ ਕਮਾ।
ਅੱਛਾ ਜੀ।
ਇੱਕ ਬੁੱਢੀਆਂ ਦਾ ਮੁੰਡਾ ਸੀਗਾ।
ਅੱਛਾ ਜੀ।
ਤੇ ਹੋਰ ਮੁੰਡੇ ਸੀ ਜਿਹੜੇ, ਉਹਨਾਂ ਦਾ ਮੈਨੂੰ ਹਨੇਰੇ 'ਚ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ।
ਜਦੋਂ ਉਹ ਕੰਧ ਤੋਂ ਮੁੰਡੇ ਨੂੰ ਖਿੱਚ ਕੇ ਕੱਢ ਲਿਆ ਤੇ ਉਹਦੇ ਪਿਓ ਨੇ ਬਾਹਰ ਖੋਲ੍ਹਤਾ ਵੀ ਫਿਰ ਉਹਨੂੰ ਲੈ ਕੇ ਖਿੱਚ ਕੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਉਹਨਾਂ ਦੋਨਾਂ ਨੂੰ ਸਿੱਟ ਕੇ ਉਹ ਸੱਟਾਂ ਮਾਰੀਆਂ, ਪੋਤੇ ਕਣੀ ਆਏ ਜਦੋਂ ਮੈਂ ਪੋਤਾ ਫੜ ਕੇ ਜਦੋਂ ਐਂ ਇੱਧਰ ਖਿੱਚ ਲਿਆ, ਉਦੋਂ ਮੇਰੇ ਮਾਰ ਗਏ।
ਅੱਛਾ ਜੀ। ਅੱਛਾ ਜੀ। ਅੱਛਾ। ਕਿੰਨੇ ਕੁ ਜਾਣੇ ਸੀ ਮਾਤਾ ਜੀ ਉਹ?
ਪਰ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਤਾਂ ਮੈਂ ਦੇਖਿਆ ਬਈ ਜਦੋਂ ਉਹ ਆਏ ਆ ਤਾਂ।
ਅੱਛਾ ਜੀ।
ਹਾਂ,
ਅੱਛਾ, ਬਾਹਰ ਵੀ ਖੜੇ ਹੋ ਸਕਦੇ ਆ।
ਬਾਹਰ ਲੁਕੇ ਖੜੇ ਸੀ ਬਈ ਜਦੋਂ।
ਅੱਛਾ, ਠੀਕ ਹੈ।
ਹਾਂ ਹਾਂ ਹਾਂ।
ਗ- ਲੜਾਈ ਕਿਸ ਗੱਲ ਪਿੱਛੇ ਹੋਈ ਹੈ ਇਹ?
ਇਹ ਉਹ ਬਈ ਐਡੀ ਕੋਈ ਕਤੂਰੀ ਜਵਾਕ ਲਿਆਇਆ ਸੀ ਕਿਸੇ ਤੋਂ।
ਅੱਛਾ ਜੀ।
ਉਹ ਮੁੰਡਾ ਜਿਹੜੇ ਦਾ ਉਹ ਗਏ ਆ ਮਾਰ ਕੇ ਆ ਸੱਟਾਂ, ਉਹ ਕਹਿੰਦੇ ਸਾਡੀ ਇੱਕ ਅੱਠ ਮਹੀਨਿਆਂ ਦੀ ਜਵਾਕੀ ਆ, ਅਸੀਂ ਹੁਣ ਲਿਆਂਦੀ ਸੀ ਕਿਸੇ ਤੋਂ।
ਹੂੰ। ਅੱਛਾ ਜੀ।
ਅਸੀਂ ਆਖਿਆ ਵੀ ਅਸੀਂ ਉਸੇ ਨੂੰ ਦੇ ਦਾਂਗੇ, ਤੇ ਉਹ ਮੁੰਡਾ ਕਹਿੰਦਾ ਮੈਂ ਧੱਕੇ ਨਾਲ ਲੈ ਕੇ ਜਾਨਾ ਗਾ।
ਠੀਕ ਹੈ ਜੀ।
ਆਹੀ ਗੱਲ ਹੋਈ ਆ ਵੀ ਅਸੀਂ ਕਤੂਰੀ ਕੀ ਕਰਨੀ ਸੀ, ਫੜਾ ਨਹੀਂ ਦੇ ਜਵਾਕ, ਚਲੋ ਉਹ ਹੋ ਜਾਂਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਤੇ ਬਸ ਵੀ ਮੇਰੇ ਆਹ ਮੋਢੇ 'ਤੇ ਆ ਬਈ, ਨਾਲ ਤਾਂ ਨਾਲੇ ਨਾਲੇ ਆ ਇੱਥੇ ਆ ਆ।
ਅੱਛਾ, ਠੀਕ ਹੈ।
ਇਹ ਮੇਰੇ ਜੀਜਾ ਜੀ ਸੀਗੇ ਜੀ।
ਤੇ ਉਹ ਉਹਨਾਂ ਦੇ ਡੈਡੀ ਸੀਗੇ, ਫਾਦਰ ਸਾਹਿਬ ਸੀ ਮੰਨ ਲਓ ਜੀਜਾ ਜੀ ਦੇ।
ਕੀ ਗੱਲ, ਕੀ ਘਟਨਾ ਕਿਵੇਂ ਵਾਪਰੀ ਹੈ, ਕਿਵੇਂ ਹੋਈ?
ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ, ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਆ ਜੀ ਉਹ, ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ, ਮੰਨ ਲਓ ਮਾਰ ਕੇ ਗਏ ਨੇ, ਨਾਲੇ ਉਹਨਾਂ ਨੂੰ ਹਾਂ ਕਰਤੀ। ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ, ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ, ਹਨਾ। ਤੇ ਵੀ ਬਸ ਉਹ ਨਸ਼ੇੜੀ ਬੰਦੇ ਸੀਗੇ ਜੀ, ਅੱਠ ਸੱਤ ਅੱਠ ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਜੀ ਮੰਨ ਲਓ ਦਾਣਾ ਮੰਡੀ 'ਚ ਆਏ ਪਹਿਲਾਂ, ਦਾਣਾ ਮੰਡੀ 'ਚੋਂ ਘਰੇ ਆ ਗਏ ਜੀ। ਘਰੇ ਆ ਕੇ ਤੇ ਬਸ ਕੰਧਾਂ ਕੁੰਧਾਂ ਟੱਪ ਕੇ ਜੀ ਤੇ ਬਾਹਰ ਕੱਢ ਕੇ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਗਏ ਜੀ। ਸੱਟਾਂ ਮੰਨ ਲਓ ਮੰਨ ਜ਼ਿਆਦਾਤਰ ਸਿਰ 'ਚ ਹੀ ਲਾਈਆਂ ਜੀ ਸੱਟਾਂ ਉਹਨਾਂ ਨੇ।
ਤੇ ਕਿਹਦੇ ਕਿਹਦੇ ਮਾਰੀਆਂ ਹੈਗੀਆਂ ਸੱਟਾਂ?
ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲੱਗ ਗਈਆਂ ਜੀ, ਜਿਹੜਾ ਜੀਜਾ ਬਾ- ਬਾਈ ਅਮਰੀਕ ਸਿੰਘ ਜੀ, ਇੱਕ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ, ਉਹਨਾਂ ਦੇ ਲੱਗ ਗਈ।
ਤੇ ਮਾਤਾ ਵੀ ਜ਼ਖਮੀ ਹੋਈ ਹੈ?
ਹਾਂਜੀ, ਮਾਤਾ ਵੀ ਜ਼ਖਮੀ ਹੈ। ਜਦੋਂ ਬੱਚੇ ਦੇ ਮਾਰਨ ਲੱਗੇ ਛੋਟੇ ਦੇ ਜੀ, ਤੇ ਉਹ ਮਾਤਾ ਕੋਲੇ ਖੜੇ ਸੀਗੇ, ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਂਹ ਤੇ ਲੱਗ ਗਈ। ਇਹੀ ਹੈ, ਇਨਸਾਫ ਹੀ ਹੈ ਜੀ। ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ। ਗਵਰਨਮੈਂਟ ਤੋਂ ਇਹੀ ਮੰਗ ਹੈ ਜੀ, ਹੋ ਸਕਦਾ ਉਹਨਾਂ ਨੂੰ ਸਜ਼ਾ ਬਹੁਤ ਸਖਤ ਤੋਂ ਸਖਤ ਦਿੱਤੀ ਜਾਵੇ।
ਉਧਰ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਲਦ ਹੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ। ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਏ ਸੀਗੇ। ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਵੀ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈਗੀ ਹੈ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਇਹਨਾਂ ਨੇ ਕੁਝ ਨਾਮ ਦੱਸੇ ਨੇ, ਸਾਡੇ ਕੋਲ ਕਲੂ ਨੇ, ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ।
ਦੱਸਿਆ ਜਾ ਰਿਹਾ ਹੈ ਕਿ ਕਾਤਲ ਨਸ਼ੇ ਦੇ ਆਦੀ ਨੇ ਤੇ ਉਹਨਾਂ ਨਸ਼ੇ ਦੇ ਵਿੱਚ ਧੁੱਤ ਹੋ ਕੇ ਘਰ ਦੇ ਵਿੱਚ ਦਾਖਲ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇੱਕ ਹੱਸਦੇ ਵਸਦੇ ਪੂਰੇ ਘਰ ਨੂੰ ਤਬਾਹ ਕਰ ਦਿੱਤਾ ਹੈ ਤੇ ਕਤਲ ਦੀ ਇਸ ਵਾਰਦਾਤ ਤੋਂ ਬਾਅਦ ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਲੋਕਾਂ ਦੀ ਮਾਨਸਿਕਤਾ ਨੂੰ ਆਖਰ ਹੋ ਕੀ ਰਿਹਾ ਹੈ, ਕਿਉਂ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ ਜਾਂ ਮਰ ਚੁੱਕੀ ਹੈ, ਜਿਸ ਕਰਕੇ ਮਾਮੂਲੀ ਗੱਲਾਂ ਨੂੰ ਲੈ ਕੇ ਇੱਕ ਦੂਜੇ ਦੇ ਕਤਲ ਕੀਤੇ ਜਾ ਰਹੇ ਨੇ, ਜੋ ਕਿ ਵਾਕਈ ਚਿੰਤਾ ਦਾ ਵਿਸ਼ਾ ਹੈ। ਫਿਲਹਾਲ ਵੇਖਣਾ ਹੋਵੇਗਾ ਕਿ ਪੁਲਿਸ ਮਾਮਲੇ ਦੇ ਵਿੱਚ ਆਖਰ ਕਦੋਂ ਤੱਕ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ। Jagbani ਟੀਵੀ ਲਈ ਬਠਿੰਡਾ ਤੋਂ ਵੀ ਕੇ ਬਹਿਲ ਦੀ ਰਿਪੋਰਟ।